ਤਰਨ ਤਾਰਨ ਦੇ ਕੋਲ ਖਾਨਪੁਰ ਇਲਾਕਾ ਗੁਰਮੁਖੋ, ਪੰਜਵੇਂ ਗੁਰੂ ਨਾਨਕ ਦੁਨੀਆ ਦਾ ਭਲਾ ਕਰਦਿਆਂ ਕਰਦਿਆਂ ਖਾਨਪੁਰ ਇਲਾਕੇ 'ਚ ਜਦੋਂ ਪਹੁੰਚੇ, ਉਥੋਂ ਦੇ ਲੋਕ ਹੰਕਾਰੀ ਸਨ, ਪਰਮੇਸ਼ਰ ਨੂੰ ਮੰਨਦੇ ਨਹੀਂ ਸਨ। ਮੇਰੇ ਗਰੀਬ ਨਵਾਜ਼ ਸਤਿਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਉਸ ਇਲਾਕੇ 'ਚ ਪਹੁੰਚੇ। ਕਿਸੇ ਨੇ ਸਤਿਗੁਰੂ ਨੂੰ ਜੀ ਆਇਆਂ ਨਹੀਂ ਆਖਿਆ ਆਪਣੇ ਹੰਕਾਰ ਕਰਕੇ। Guru Arjan Dev Ji ਦੇ ਨਾਲ ਭਾਈ ਬਿਧੀ ਚੰਦ ਜੀ ਕੁਝ ਹੋਰ ਸਿੱਖ ਨੇ। ਸਤਸੰਗੀਓ, ਹੁਣ ਕਈ ਸੋਚਣਗੇ ਭਾਈ ਬਿਧੀ ਚੰਦ ਜੀ ਇਹ ਤਾਂ ਛੇਵੇਂ ਪਾਤਸ਼ਾਹ ਵੇਲੇ ਸੇਵਾ ਨਿਭਾਉਂਦੇ ਰਹੇ ਨੇ। ਭਾਈ ਬਿਧੀ ਚੰਦ ਜੀ ਗੁਰੂ ਅਰਜਨ ਦੇਵ ਦੀ ਸ਼ਰਨ ਵਿੱਚ ਆਏ ਸਨ। Guru Arjan Dev Ji ਦੇ ਕੋਲੋਂ ਭਾਈ ਬਿਧੀ ਚੰਦ ਨੇ ਸਿੱਖੀ ਧਾਰਨ ਕੀਤੀ ਸੀ। ਗੁਰੂ ਅਰਜਨ ਦੇਵ ਪਿਤਾ ਜੀ ਵੇਲੇ ਹੀ ਸਤਿਗੁਰ ਦੇ ਸਿੱਖ ਬਣੇ ਸਨ। ਪਿੰਡ ਦੇ ਬਾਹਰ-ਬਾਹਰ ਗੁਰੂ ਅਰਜਨ ਦੇਵ ਪਿਤਾ ਜੀ ਨਾਲ ਸਿੱਖ ਬੈਠੇ ਨੇ। ਸ਼ਾਮ ਦਾ ਵੇਲਾ ਹੈ, ਮੱਠਾ ਮੱਠਾ ਹਨੇਰਾ ਹੋ ਰਿਹਾ। ਦੂਰੋਂ ਇੱਕ ਸੱਜਣ ਤੁਰਿਆ ਆ ਰਿਹਾ ਜੀ, ਸਿਰ ਦੇ ਉੱਪਰ ਲੱਕੜਾਂ ਚੁੱਕੀਆਂ ਹੋਈਆਂ ਨੇ। ਉਹਦੀ ਨਿਗਾਹ ਜਦੋਂ ਸਤਿਗੁਰੂ ਜੀ ਵੱਲ ਪਈ, ਮੱਠਾ ਮੱਠਾ ਹਨੇਰਾ ਹੈ, ਕਿਨਮਿਨ ਹੋ ਰਹੀ ਹੈ ਜੀ, ਬਾਰਿਸ਼ ਹੋ ਰਹੀ ਮੱਠੀ ਮੱਠੀ ਨਾਲ। ਦੂਰੋਂ ਜਦੋਂ ਵੇਖਿਆ, ਕਹਿੰਦਾ ਕੋਈ ਅਤਿਥੀ ਨੇ, ਆਪਣੇ ਨਗਰ ਦੇ ਨਹੀਂ ਲੱਗਦਾ, ਬਾਹਰੋਂ ਆਏ ਨੇ। ਉਹ ਮਣਾ, ਤੂੰ ਗੁਰੂ ਨਾਨਕ ਦਾ ਸਿੱਖ ਹਾਂ, ਚੱਲ ਇਹਨਾਂ ਨੂੰ ਬੇਨਤੀ ਕਰ, ਭਾਵੇਂ ਮੈਂ ਗਰੀਬ ਹਾਂ, ਵੀ ਭਲਿਓ ਅੱਜ ਦੀ ਰਾਤ ਤੁਸੀਂ ਮੇਰੀ ਕੁੱਲੀ ਵਿੱਚ ਗੁਜ਼ਾਰੋ, ਜੋ ਮੈਂ ਛਕਾਂਗਾ ਉਹ ਤੁਹਾਨੂੰ ਛਕਾਵਾਂਗਾ। ਇਹ ਸੋਚਾਂ ਸੋਚਦਾ ਸੋਚਦਾ ਉਹ ਸੱਜਣ ਕੋਲ ਆ ਗਿਆ। ਲੱਕੜਾਂ ਦੀ ਪੰਡ ਥੱਲੇ ਰੱਖੀ, ਕੀ ਵੇਖਦਾ, ਇਹ ਤਾਂ ਸ੍ਰਿਸ਼ਟੀ ਦੇ ਮਾਲਕ ਜਿਨ੍ਹਾਂ ਦੇ ਮੈਂ ਚਰਨ ਆਪਣੇ ਹਿਰਦੇ ਵਿੱਚ ਵਸਾਏ ਨੇ ਨਾ, ਇਹ ਤਾਂ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ। ਚਰਨਾਂ ਤੇ ਨਮਸਕਾਰ ਕੀਤੀ।
ਸਤਿਗੁਰੂ ਜੀ ਆਪ? ਗੁਰੂ ਅਰਜਨ ਦੇਵ ਜੀ ਪਿਤਾ ਜੀ ਆਖਣ ਲੱਗੇ, ਉਹ ਭਾਈ ਹੇਮਿਆ, ਇਹ ਭਾਈ ਹੇਮਾ ਸੀ ਸਤਿਗੁਰ ਦਾ ਸਿੱਖ। ਉਹ ਭਾਈ ਹੇਮਿਆ, ਨਾਲੇ ਯਾਦ ਕਰਦਾ, ਨਾਲੇ ਆਵਾਜ਼ਾਂ ਮਾਰਦਾ, ਨਾਲੇ ਪੁੱਛਦਾ ਆਪ। ਨਾਲ ਦੇ ਸਿੱਖ ਸਾਰੇ ਹੈਰਾਨ, ਇਹ ਸਤਿਗੁਰੂ ਨੂੰ ਯਾਦ ਪਿਆ ਕਰਦਾ ਸੀ, ਆਵਾਜ਼ਾਂ ਮਾਰਦਾ ਸੀ। ਭਾਈ ਹੇਮਾ ਜੀ ਨੇ ਬੇਨਤੀ ਕੀਤੀ, ਸਤਿਗੁਰੂ ਹਾਂ ਤਾਂ ਮੈਂ ਗਰੀਬ ਹੈ, ਮੇਰੇ ਘਰ ਕੇਵਲ ਇੱਕ ਮੰਜਾ ਹੀ, ਪਰ ਸਤਿਗੁਰੂ ਕਿਰਪਾ ਕਰੋ ਅੱਜ ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਗਾਓ। ਸਤਿਗੁਰੂ ਜੀ ਤੁਰ ਪਏ, ਨਾਲ ਨਾਲ ਇਹਦੇ ਭਾਈ ਬਿਧੀ ਚੰਦ ਹੋਰ ਸਿੱਖ ਵੀ ਤੁਰ ਪਏ ਜੀ। ਘਰ 'ਚ ਜੋ ਚਾਦਰ ਸੀ ਉਹ ਚਾਦਰ ਵਿਛਾਈ, ਸਤਿਗੁਰ ਨੂੰ ਮੰਜੇ ਤੇ ਬਿਠਾਇਆ ਤੇ ਸਿੱਖਾਂ ਦਾ ਆਸਣ ਭੁੰਜੇ ਲਾ ਦਿੱਤਾ। ਜਲ ਪਾਣੀ ਤਿਆਰ ਕੀਤਾ, ਪ੍ਰਸ਼ਾਦਾ ਤਿਆਰ ਕੀਤਾ, ਜੋ ਰੁੱਖਾ ਮਿੱਸਾ ਸਤਿਗੁਰੂ ਜੀ ਨੂੰ ਛਕਾਇਆ, ਸਿੱਖਾਂ ਨੂੰ ਛਕਾਇਆ ਤਾਂ ਆਪ ਵੀ ਛਕਿਆ। ਪਰਮੇਸ਼ਰ ਦੀਆਂ ਵਡਿਆਈਆਂ ਹੋਈਆਂ। ਸਤਿਗੁਰੂ ਜੀ ਮੰਜੇ ਤੇ ਆਰਾਮ 'ਚ ਹੋ ਗਏ, ਸਿੱਖ ਜ਼ਮੀਨ ਤੇ ਹੀ ਆਸਣ, ਭਾਈ ਹੇਮਾ ਜੀ ਵੀ ਜ਼ਮੀਨ ਤੇ ਹੀ ਆਸਣ ਲਾ ਲਿਆ। ਅੱਧੀ ਕੁ ਰਾਤ ਦਾ ਸਮਾਂ ਹੋਇਆ, ਭਾਈ ਹੇਮਾ ਜੀ ਅੱਖਾਂ 'ਚ ਵਿਰਾਗ ਹੈ, ਅੱਖਾਂ 'ਚ ਨੀਰ ਹੈ, ਅੱਖਾਂ 'ਚ ਜਲ ਹੈ, ਤੇ ਸਤਿਗੁਰੂ ਜੀ ਦੇ ਪੈਂਦ ਵਾਲੇ ਪਾਸੇ ਬੈਠ ਗਏ। ਸਤਸੰਗੀਓ ਧਿਆਨ ਦਿਓ, ਪ੍ਰੇਮ ਕੀ ਹੁੰਦਾ ਗੁਰੂ ਦੇ ਨਾਲ। ਸਤਿਗੁਰੂ ਜੀ ਦੇ ਪੈਂਦ ਵਾਲੇ ਪਾਸੇ ਬੈਠ ਕੇ ਤੇ ਸਤਿਗੁਰੂ ਦੇ ਚਰਨ ਪਰਸਦੇ ਨੇ ਆਪਣੇ ਹੱਥਾਂ ਦੇ ਨਾਲ। ਅੱਖਾਂ 'ਚ ਜਲ ਵਹਿ ਰਿਹਾ ਤੇ ਸਤਿਗੁਰੂ ਉੱਠ ਕੇ ਬੈਠ ਗਏ। ਉਹ ਭਾਈ ਹੇਮਿਆ ਤੂੰ ਕੀ ਗੱਲ? ਸਤਿਗੁਰੂ ਅੱਜ ਤੁਸੀਂ ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਗਾਏ। ਸਤਿਗੁਰੂ ਮੈਨੂੰ ਕੋਈ ਪੁੱਛਦਾ ਵੀ ਨਹੀਂ, ਇਸ ਗਰੀਬੀ ਨੇ ਬੜਾ ਸਤਾਇਆ, ਆਪਣੇ ਵੀ ਸਾਥ ਛੱਡ ਕੇ ਚਲੇ ਗਏ ਮਹਾਰਾਜ। ਸਤਸੰਗੀਓ ਭਾਗਾਂ ਵਾਲਿਓ, ਜਦੋਂ ਰੁੱਖਾਂ ਨੂੰ ਫਲ ਲੱਗਦੇ ਨੇ, ਫੁੱਲ ਲੱਗਦੇ ਨੇ, ਉਦੋਂ ਪੰਛੀ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੇ ਨੇ। ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ, ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ। ਜਦੋਂ ਪੱਤਝੜ ਦਾ ਸਮਾਂ ਆਉਂਦਾ, ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ। ਤੇ ਉਹ ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ।
ਸਤਿਗੁਰੂ ਮੈਂ ਗਰੀਬ, ਆਪਣੇ ਵੀ ਸਾਥ ਛੱਡ ਕੇ ਚਲੇ ਗਏ ਮਹਾਰਾਜ, ਕਿਸੇ ਨੇ ਕਦੀ ਮੇਰੀ ਸਾਰ ਨਹੀਂ ਲਈ, ਕੋਈ ਮੇਰੇ ਕੋਲ ਆ ਕੇ ਬੈਠਦਾ ਨਹੀਂ ਮਹਾਰਾਜ। ਸਤਿਗੁਰੂ ਕਹਿੰਦੇ, ਉਹ ਭਾਈ ਹੇਮਿਆ, ਤੂੰ ਗਰੀਬ ਥੋੜਾ? ਗੁਰੂ ਨਾਨਕ ਦਾ ਇਹ ਸ਼ਬਦ ਨਹੀਂ ਸੁਣਿਆ? ਮਹਾਰਾਜ ਕਿਹੜਾ? ਕਹਿੰਦੇ, ਸਰਮ ਧਰਮ ਦੋਏ ਨਾਨਕਾ, ਜੇ ਧਨ ਪੱਲੇ ਪਾਏ, ਸੋ ਤਨ ਮਿੱਤਰ ਨਾ ਕਾਂਢੀਐ, ਜਿਤ ਸਿਰ ਚੋਟਾਂ ਖਾਏ। ਹੁਣ ਅਗਲੀਆਂ ਪੰਕਤੀਆਂ ਸੁਣਿਓ ਸਤਸੰਗੀਓ। ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਇੱਥੇ ਫਕੀਰ ਆਖਿਆ ਕੰਗਾਲ ਨੂੰ। ਜਿਨ੍ਹਾਂ ਦੇ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ, ਮਹਾਰਾਜ ਕਹਿੰਦੇ ਉਹ ਕੰਗਾਲ ਨੇ। ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਹੇ ਵਾਹਿਗੁਰੂ ਜੀ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਉਹ ਤਾਂ ਗੁਣਾਂ ਦੇ ਸਾਗਰ ਨੇ, ਜਿਨ੍ਹਾਂ ਦੇ ਹਿਰਦੇ ਤੇ ਮੇਰਾ ਵਾਹਿਗੁਰੂ ਵਸਦਾ ਹੈ। ਉੱਥੇ ਵੇ ਸਤਿਗੁਰੂ ਨੇ ਇਹਦਾ ਵਿਰਾਗ ਵੇਖ ਕੇ ਇਹ ਪੌੜੀ ਉਚਾਰਨ ਕੀਤੀ ਜੀ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਦ ਰੂਪਹੀਨ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪ੍ਰਸੰਨਾ। ਉਹ ਭਾਈ ਹੇਮਿਆ, ਜੇ ਤੇਰੇ ਵਰਗੇ ਗੁਰਮੁਖਾਂ ਦੀ ਕੋਈ ਧੂੜ ਚੁੱਕ ਕੇ ਮੱਥੇ ਨੂੰ ਲਾ ਲਾਵੇ ਤਾਂ ਪਰਮੇਸ਼ਰ ਵਾਹਿਗੁਰੂ ਪਰਮਾਤਮਾ ਵੀ ਪ੍ਰਸੰਨ ਹੋ ਜਾਂਦਾ ਹੈ, ਉਹ ਵੀ ਖੁਸ਼ ਹੋ ਜਾਂਦਾ ਹੈ। ਕਦੋਂ? ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪ੍ਰਸੰਨਾ। ਪ੍ਰਸੰਨ ਹੋ ਜਾਂਦਾ ਪਰਮੇਸ਼ਰ ਵੀ, ਵਾਹਿਗੁਰੂ ਵੀ ਪ੍ਰਸੰਨ ਹੋ ਜਾਂਦਾ। ਸਤਿਗੁਰ ਨੇ ਇੱਥੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਅੰਮ੍ਰਿਤ ਵੇਲਾ ਹੋਇਆ ਜੀ, ਸਤਿਗੁਰੂ ਜੀ ਨੇ ਹਰ ਜਸ ਕੀਤਾ, ਗੁਰਸਿੱਖਾਂ ਨੇ ਨਿਤਨੇਮ ਕੀਤਾ। ਦਿਨ ਚੜ੍ਹਿਆ, ਇਹਨੇ ਸਤਿਗੁਰੂ ਨੂੰ ਜਲ ਪਾਣੀ ਛਕਾਇਆ ਜੀ, ਨਾਲ ਸਿੱਖਾਂ ਨੂੰ ਜਲ ਪਾਣੀ ਛਕਾਇਆ ਤੇ ਸਤਿਗੁਰੂ ਅਗਾਂਹ ਚੱਲੇ। ਹੁਣ ਜਦੋਂ ਸਤਿਗੁਰੂ ਚੱਲੇ ਨਾ, ਇਹਨੇ ਦੋਵੇਂ ਹੱਥ ਜੋੜ ਲਏ। ਦੋਵੇਂ ਹੱਥ ਜੋੜ ਕੇ ਪਤਾ ਕੀ ਕਹਿੰਦਾ? ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਹੇ ਮੇਰੀ ਸੱਚੀ ਸਰਕਾਰ ਜੀ, ਤੁਹਾਡਾ ਹੁਕਮ ਹੋਵੇ ਤਾਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ ਮੈਂ।
ਦਸ ਭਾਈ ਹੇਮਿਆ, ਸਤਿਗੁਰੂ ਜੀ ਕਿਰਪਾ ਕਰੋ, ਜਿੱਥੇ ਆਪ ਨੇ ਮੇਰੇ ਗਰੀਬ ਤੇ ਤਰਸ ਕੀਤਾ, ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਗਾਇਆ, ਮੈਨੂੰ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ ਜੀ, ਹੁਣ ਇੱਕ ਕਿਰਪਾ ਕਰੋ, ਦੁਪਹਿਰ ਤੱਕ ਇੱਥੇ ਟਿਕ ਜਾਓ ਮਹਾਰਾਜ ਜੀ, ਦੁਪਹਿਰ ਤੱਕ ਇੱਥੇ ਟਿਕ ਜਾਓ। ਇੱਥੇ ਭਾਈ ਵੀਰ ਸਿੰਘ ਨੇ ਬੜੇ ਸੁੰਦਰ ਵਚਨ ਲਿਖੇ ਨੇ ਲਿਖੇ ਨੇ ਜਦੋਂ ਆਖਿਆ ਨਾ ਸਤਿਗੁਰੂ ਜੀ ਦੁਪਹਿਰ ਤੱਕ ਇੱਥੇ ਟਿਕ ਜਾਓ, ਅੱਗੋਂ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਕਾਸ ਲਈ, ਭਾਵ ਕਾਹਦੇ ਵਾਸਤੇ? ਹੱਥ ਜੋੜ ਲਏ, ਮਹਾਰਾਜ ਜੀ ਤੁਸੀਂ ਅੰਤਰਜਾਮੀ ਹੋ, ਸਭ ਜਾਣਦੇ ਹੋ ਪਿਤਾ ਜੀ, ਅੱਜ ਮੇਰਾ ਅਖੀਰਲਾ ਦਿਨ ਹੈ। ਪਿਤਾ ਜੀ ਅੱਜ ਮੇਰਾ ਅਖੀਰਲਾ ਦਿਨ ਹੈ, ਅੱਜ ਇਸ ਫਾਨੀ ਸੰਸਾਰ ਨੂੰ ਮੈਂ ਅਲਵਿਦਾ ਕਹਿ ਦੇਣਾ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ ਜੀ ਦੁਪਹਿਰ ਤੱਕ ਟਿਕ ਜਾਓ। ਇੱਕ ਅੰਦਰ ਦੀ ਭਾਵਨਾ ਸੀ, ਸਤਿਗੁਰੂ ਜਦੋਂ ਮੇਰਾ ਅਖੀਰਲਾ ਸਮਾਂ ਹੋਵੇ, ਮੇਰਾ ਕੋਈ ਆਪਣਾ ਨਹੀਂ, ਮੇਰੀ ਅਰਥੀ ਨੂੰ ਕਿਸੇ ਮੋਢਾ ਵੀ ਨਹੀਂ ਦੇਣਾ। ਸਤਿਗੁਰੂ ਇੱਕ ਭਾਵਨਾ ਸੀ, ਜਦੋਂ ਮੇਰਾ ਅਖੀਰਲਾ ਸਮਾਂ ਆਵੇ ਤੇ ਗੋਦ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਆਪ ਜੀ ਦੀ ਹੋਵੇ। ਗੁਰੂ ਅਰਜਨ ਦੇਵ ਜੀ ਦਾ ਪਿਆਰ ਵੇਖ ਕੇ ਉੱਥੇ ਟਿਕ ਕੇ ਫਿਰ ਸਤਸੰਗ ਹੋਇਆ ਜੀ, ਹਰ ਜਸ ਹੋਇਆ। ਹੋਰ ਨਗਰਾਂ ਦੀਆਂ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਇਕੱਠੀਆਂ ਹੋ ਗਈਆਂ ਜੀ, ਹਰ ਜਸ ਹੋਇਆ, ਪਰਮੇਸ਼ਰ ਦੀਆਂ ਵਡਿਆਈਆਂ ਹੋਈਆਂ। ਇਧਰੋਂ ਗੁਰਸਿੱਖਾਂ ਨੇ ਵਾਹਿਗੁਰੂ ਦੀ ਧੁਨੀ ਲਾਈ ਜੀ ਹੁਣ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੋ ਘਰਾਂ 'ਚ ਬੈਠੇ ਉਹ ਵੀ ਜਪੋ ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਵਾਹਿਗੁਰੂ ਵਾਹਿਗੁਰੂ ਜਪਦੀ ਪਈ ਆ। ਗੁਰੂ ਅਰਜਨ ਦੇਵ ਪਿਤਾ ਜੀ ਆਪਣੇ ਸਿੰਘਾਸਨ ਤੋਂ ਉੱਠੇ ਤੇ ਭਾਈ ਹੇਮਾ ਜੀ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ ਜੀ। ਵੇਖਿਓ ਗੁਰੂ ਲੱਭੇਗਾ ਇਹੋ ਜਿਹਾ ਗੁਰੂ? ਅੱਜ ਹੋਰ ਗੁਰੂ ਅਰਜਨ ਦੇਵ ਚਰਨਾਂ ਦੇ ਨਾਲ ਤੁਹਾਡਾ ਪਿਆਰ ਵਧੇਗਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਦੇ ਚਰਨਾਂ ਦੇ ਨਾਲ ਹੋਰ ਪ੍ਰੀਤੀ ਵਧੇਗੀ ਤੁਹਾਡੀ। ਗੁਰੂ ਅਰਜਨ ਦੇਵ ਪਿਤਾ ਜੀ ਨੇ ਭਾਈ ਹੇਮੇ ਦਾ ਸਿਰ ਆਪਣੀ ਗੋਦ 'ਚ ਰੱਖ ਲਿਆ। ਵਾਹਿਗੁਰੂ ਵਾਹਿਗੁਰੂ ਕਰਦਿਆਂ ਭਾਈ ਹੇਮਾ ਜੀ ਵਾਹਿਗੁਰੂ ਵਿੱਚ ਅਭੇਦ ਹੋ ਗਏ। ਅਖੀਰਲੇ ਸਵਾਸ ਭਾਈ ਹੇਮਾ ਜੀ ਦੇ ਗੁਰੂ ਅਰਜਨ ਦੇਵ ਪਿਤਾ ਜੀ ਗੋਦ ਵਿੱਚ ਨਿਕਲੇ ਜੀ। ਵੇਖੋ ਗੁਰਸਿੱਖਾਂ ਦਾ ਕਿਹੋ ਜਿਹਾ ਪਿਆਰ। ਇਹਦਾ ਅਖੀਰਲਾ ਸਮਾਂ ਗੁਰੂ ਅਰਜਨ ਦੇਵ ਪਿਤਾ ਜੀ ਨੇ ਆਪ ਸੰਭਾਲਿਆ।
ਹੋਰ ਸੰਗਤਾਂ ਵੀ ਪਹੁੰਚ ਗਈਆਂ। ਸਤਿਗੁਰੂ ਜੀ ਨੇ ਬੜੀਆਂ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ ਇਹਦੇ ਉੱਪਰ। ਕਹਿੰਦੇ ਭਾਈ ਹੇਮਾ ਜੀ ਆਪਣੇ ਨਿੱਜ ਘਰ ਪਹੁੰਚ ਗਏ ਨੇ, ਆਪਣੇ ਨਿੱਜ ਘਰ ਪਹੁੰਚ ਗਏ ਨੇ ਭਾਈ ਹੇਮਾ ਜੀ। ਅੱਜ ਭਾਈ ਹੇਮਾ ਜੀ ਵਾਹਿਗੁਰੂ ਵਿੱਚ ਅਭੇਦ ਹੋ ਗਏ ਨੇ।